ਜੰਗ ਲੱਗਣੀ, ਤਬਾਹੀ ਮਚਣੀ, ਹਾਹਾਕਾਰ ਮਚਣੀ, ਇਹ ਤਾਂ ਗੁਰੂ ਸਾਹਿਬ ਜੀ ਬਹੁਤ ਸੌ ਸੌ ਸਾਲ ਪਹਿਲਾਂ ਲਿਖ ਕੇ ਜਾ ਚੁੱਕੇ ਨੇ, ਕਿਉਂਕਿ ਦਸਵੇਂ ਪਾਤਸ਼ਾਹ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇਸੇ ਕਰਕੇ ਦਰਜ ਨਹੀਂ, ਕਿਉਂਕਿ ਉਸ ਦੇ ਵਿੱਚ ਆਉਣ ਵਾਲੇ ਭਵਿੱਖ ਦੀ ਸੱਚਾਈ ਹੈ। ਹਜੇ ਵੀ ਮੰਨਣ ਨੂੰ ਤਿਆਰ ਨਹੀਂ ਹੈਗੇ। ਕਹਿੰਦੇ ਆ ਵੀ ਜਿਹੜੀ ਇਹ ਭਵਿੱਖਬਾਣੀ ਲਿਖੀ ਗਈ ਹੈ, ਇਹ ਤਾਂ ਗੁਰੂ ਸਾਹਿਬਾਂ ਜੀ ਦੇ ਜਾਣ ਤੋਂ ਬਾਅਦ ਵਿੱਚ ਲਿਖੀ ਗਈ ਹੈ। ਠੀਕ ਹੈ, ਮੰਨ ਲੈਂਦੇ ਹਾਂ ਕਿ ਗੁਰੂ ਸਾਹਿਬਾਂ ਜੀ ਦੇ ਜਾਣ ਤੋਂ ਬਾਅਦ ਵਿੱਚ ਲਿਖੀ ਗਈ ਹੈ, ਪਰ ਜੋ ਗੁਰੂ ਸਾਹਿਬ ਜੀ ਨੇ ਲਿਖਿਆ, ਉਹ ਇੱਕ ਇੱਕ ਅੱਖਰ ਸੱਚ ਹੋ ਰਿਹਾ ਹੈ। ਗੁਰੂ ਸਾਹਿਬ ਜੀ ਨੇ ਇਹ ਵੀ ਲਿਖਿਆ ਹੋਇਆ ਹੈਗਾ ਕਿ ਸਿੱਖ ਧਰਮ ਦੇ ਵਿੱਚ ਹੈ ਨਾ, ਸਿੱਖੀ ਦੇ ਵਿੱਚ, ਭੇਖ ਦੇ ਵਿੱਚ ਆ ਕੇ ਉਹ ਸਿੱਖੀ ਨੂੰ ਹੀ ਲਾਜ ਲਾਹੁਣਗੇ। ਕੀ ਇਹ ਝੂਠ ਹੈ? ਇਹ ਵੀ ਤੁਹਾਡੇ ਸਾਹਮਣੇ ਸੱਚਾਈ ਆ ਰਹੀ ਹੈ। ਦੇਖੋ, ਅਕਸਰ ਤੁਸੀਂ ਸੁਣਿਆ ਹੋਣਾ, ਕਹਿੰਦੇ ਛੋਟੀ ਜਿਹੀ ਗੱਲ ਤਾਂ ਹੁੰਦੀ ਹੈ, ਐਵੇਂ ਨਹੀਂ ਲੋਕੀ ਬੋਲਦੇ ਹੁੰਦੇ ਆ ਨਾ। ਕਿੰਨੇ ਟਾਈਮ ਦਾ ਰੌਲਾ ਪੈ ਰਿਹਾ ਹੈ, 2-3 ਸਾਲਾਂ ਤੋਂ ਰੌਲਾ ਪੈ ਰਿਹਾ ਵੀ 2025 ਦੇ ਵਿੱਚ ਇਹ ਹੋਣ ਵਾਲਾ, 2025 ਮਾਰਚ ਤੋਂ ਬਾਅਦ ਇਹ ਹੋਣ ਵਾਲਾ ਹੈ। ਪਰ ਜਿਹੜੇ ਮੇਰੇ ਵਰਗੇ ਨੇ ਨਾ, ਸਿਰਫ ਉਹਨਾਂ ਨੇ ਨੁਕਤਾਚੀਨੀ ਹੀ ਕਰਨੀ ਹੈ ਤਤਕਰਾ ਵੀ, ਤਾਂ ਉਹ ਕਹਿੰਦੇ ਹੁੰਦੇ ਨੇ, ਉਹਨਾਂ ਦੇ ਕਹਿੰਦੇ ਸਾਹਮਣੇ ਵੀ ਖੜਿਆ ਨੂੰ ਕਹਿ ਦੇ ਵੀ ਹਾਂ ਸਾਹਮਣੇ ਤੇਰੇ ਰੱਬ ਖੜਾ, ਕਹਿੰਦੇ ਫਿਰ ਵੀ ਕਹਿਣਗੇ ਰੱਬ ਕਿੱਥੇ ਹੈ, ਇਹ ਤਾਂ ਕੋਈ ਬਹੁਰੂਪੀ ਹੈ। ਉਹੀ ਚੀਜ਼ ਹੈ ਕਿ ਦੇਖੋ, ਇਹ ਨਹੀਂ ਹੁੰਦਾ ਹੈਗਾ ਵੀ ਹਾਂ ਤੁਹਾਨੂੰ ਵਾਹਿਗੁਰੂ ਜੀ ਖੁਦ ਆ ਕੇ ਸਾਰੀ ਚੀਜ਼ ਦਿਖਾ ਕੇ ਜਾਣਗੇ। ਉਹ ਵੀ ਕਿਸੇ ਨਾ ਕਿਸੇ ਦੇ ਥਰੂ, ਦੇਖੋ ਆਪਣਾ ਕੋਈ ਕੰਮ ਹੁੰਦਾ ਨਾ, ਉਹ ਵੀ ਕਿਸੇ ਨਾ ਕਿਸੇ ਦੇ ਥਰੂ ਹੀ ਵਾਹਿਗੁਰੂ ਜੀ ਕਰਾਉਂਦੇ ਆ। ਅਕਸਰ ਬਜ਼ੁਰਗ ਕਹਿੰਦੇ ਹੁੰਦੇ ਸੀ, ਕਹਿੰਦੇ ਚੜ੍ਹਾਵੇ ਤਾਪ ਲਿਜਾਵੇ ਆਪ। ਲਿਜਾਂਦੇ ਤਾਂ ਵਾਹਿਗੁਰੂ ਜੀ ਨੇ। ਆਪਾਂ ਦੇਖੋ, ਜਿਹੜੀ ਆਪਣੀ ਆਤਮਾ ਹੈਗੀ ਹੈ, ਕਿੱਥੇ ਜਾਂਦੀ ਹੈ? ਇਹ ਰੱਬ ਵਾਹਿਗੁਰੂ ਜੀ ਆਪਣੇ ਲੈ ਜਾਂਦੇ ਨੇ, ਉਹੀ ਪਾਉਣ ਵਾਲਾ ਤੇ ਉਹੀ ਲਿਜਾਣ ਵਾਲਾ। ਕਈ ਕਹਿਣਗੇ ਤਾਂ ਸ੍ਰਿਸ਼ਟੀ ਹੈ ਜੀ, ਇਹ ਤਾਂ ਇਦਾਂ ਹੀ ਹੈ ਜੀ, ਇਹ ਤਾਂ ਇਦਾਂ ਹੀ ਚੱਲਦਾ ਰਿਹਾ, ਇਦਾਂ ਹੀ ਆ ਰਿਹਾ, ਇਹ ਕੋਈ ਰੱਬ ਨਹੀਂ ਹੈਗਾ। ਜਿਹਨੇ ਨਹੀਂ ਮੰਨਣਾ, ਨਾ ਮੰਨੋ, ਕਿਸੇ ਨੂੰ ਕੋਈ ਮਨਾਉਣ ਲਈ ਤਿਆਰ ਨਹੀਂ, ਕਿਉਂਕਿ ਸਮਾਂ ਤੇ ਵਾਹਿਗੁਰੂ ਜੀ ਖੁਦ ਆਪਣੇ ਆਪ ਮਨਾ ਦੇਣਗੇ। ਤੁਹਾਡੇ ਸਾਹਮਣੇ ਹੋ ਰਿਹਾ ਜਿਹੜਾ ਕੁਛ ਹੋਣਾ ਹੈਗਾ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੇਰਾ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਇਸ ਮੁਸ਼ਕਿਲ ਦੀ ਘੜੀ ਦੇ ਵਿੱਚ ਆਪਾਂ ਅਰਦਾਸਾਂ, ਬੇਨਤੀਆਂ, ਜੋਦੜੀਆਂ ਕਰੀਏ ਤੇ ਇੱਕ ਦੂਜੇ ਦਾ ਸਾਥ ਦਈਏ, ਨਾ ਕਿ ਇੱਕ ਦੂਜੇ ਦੇ ਖਿਲਾਫ ਖੜੇ ਹੋਈਏ। ਦੂਸਰੀ ਗੱਲ ਕਿ ਕਿਸੇ ਵੀ ਭੈਣ ਭਰਾ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ ਤਾਂ ਆਪਾਂ ਉਹਨਾਂ ਦੀ ਮਦਦ ਕਰੀਏ, ਨਾ ਕਿ ਉਹਨਾਂ ਤੋਂ ਪਿੱਠ ਮੋੜੀਏ। ਕਹਿੰਦੇ ਇਹੀ ਹੁੰਦਾ ਭੈਣ ਭਰਾ ਦਾ ਦੁੱਖ ਸੁੱਖ ਦੇ ਵਿੱਚ ਸਾਥ ਦੇਣ ਦਾ। ਬਾਕੀ ਰਹੀ ਗੱਲ, ਤੁਸੀਂ ਸੁਣਿਆ ਕਿ 100 ਸਾਖੀ ਦੇ ਵਿੱਚ ਗੁਰੂ ਸਾਹਿਬ ਜੀ ਨੇ ਲਿਖਿਆ ਹੋਇਆ ਕਿ ਕਲਯੁਗ ਦੇ ਵਿੱਚ ਇਹ ਇਹ ਕੁਝ ਹੋਣ ਵਾਲਾ, ਖਾਲਿਸਤਾਨ ਦਾ ਰਾਜ ਆਉਣਾ ਹੈ। ਦੇਖੋ, ਨਹੀਂ ਆਉਣਾ, ਪਤਾ ਨਹੀਂ ਆਪਾਂ ਨੂੰ ਕਦੋਂ ਆਉਣਾ ਹੈ, ਪਰ ਜਿਹੜੀਆਂ ਕਿ ਕਹਿੰਦੇ ਭਵਿੱਖਬਾਣੀਆਂ ਲਿਖੀਆਂ ਗਈਆਂ ਹੁੰਦੀਆਂ ਨੇਗੀਆਂ, ਉਹਨਾਂ ਦੇ ਵਿੱਚ ਕੋਈ ਨਾ ਕੋਈ ਸੱਚਾਈ ਜ਼ਰੂਰ ਹੁੰਦੀ ਹੈ। ਜਿਹੜਾ ਕਿ ਲਿਖਿਆ ਗਿਆ ਗੁਰੂ ਸਾਹਿਬ ਜੀ ਦਸਵੇਂ ਪਾਤਸ਼ਾਹ ਦੀ ਬਾਣੀ ਦੇ ਵਿੱਚ ਕਿ ਕਲਯੁਗ ਦੇ ਵਿੱਚ ਔਰਤਾਂ ਇਸ ਤਰੀਕੇ ਦੀਆਂ ਹੋਣਗੀਆਂ, ਮਰਦ ਇਸ ਤਰੀਕੇ ਦੇ ਹੋਣਗੇ, ਸਿਰਫ ਦੋ ਚੀਜ਼ਾਂ ਚੱਲਣਗੀਆਂ। ਇਹ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਵੀ ਲਿਖਿਆ ਗਿਆ ਕਲਯੁਗ ਦੇ, ਕਹਿੰਦੇ ਦੋ ਚੀਜ਼ਾਂ ਹੋਣਗੀਆਂ ਕਲਯੁਗ ਦੇ ਵਿੱਚ, ਇੱਕ ਕਾਮ ਤੇ ਇੱਕ ਪੈਸਾ। ਤੁਸੀਂ ਦੇਖਿਆ ਹੀ ਹੈ ਵੀ ਹੁਣ ਹਰ ਇੱਕ ਮਰਿਆਦਾ, ਹਰ ਇੱਕ ਚੀਜ਼ ਨੂੰ ਪਾਰ ਕਰਕੇ ਸਿਰਫ ਪੈਸੇ ਦੇ ਪਿੱਛੇ ਦੁਨੀਆ। ਅੱਗੇ ਔਰਤ ਨੂੰ ਨਾ ਪਰਦੇ ਦੇ ਵਿੱਚ ਰੱਖਿਆ ਜਾਂਦਾ ਸੀ, ਪਰ ਅੱਜ ਔਰਤ ਸਾਰਾ ਕੁਝ ਹੀ, ਹੁਣ ਮੈਂ ਕੀ ਬੋਲਾਂ, ਮੈਂ ਅੱਗੇ ਨਹੀਂ ਬੋਲਣਾ ਚਾਹੁੰਦੀ, ਤੁਸੀਂ ਸਾਰੇ ਸਮਝਦਾਰ ਹੋਗੇ।
ਇਸ ਲਈ ਵਾਹਿਗੁਰੂ ਜੀ ਦੀ ਬਾਣੀ ਤੇ ਵਾਹਿਗੁਰੂ ਜੀ ਦੀ ਕੀਤੇ ਹੋਏ ਕਿਸੇ ਵੀ ਕੰਮ ਤੇ ਕਿੰਤੂ ਪਰੰਤੂ ਨਾ ਕਰਨ ਨਾਲੋਂ ਉਹਦੇ ਮੂਹਰੇ ਹੱਥ ਹੀ ਜੋੜ ਦਿਓ। ਕਹਿੰਦੇ, ਜਿਸ ਠਾਕੁਰ ਸਿਉ ਨਾਹੀ ਚਾਰਾ, ਤਿਸ ਕੋ ਕੀਜੈ ਸਦ ਨਮਸਕਾਰ। ਉਹਨੂੰ ਸਦਾ ਹੀ ਨਮਸਕਾਰ ਕਰੋ, ਕਿਉਂਕਿ ਉਸ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਹੈ। ਸਭ ਤੋਂ ਪਹਿਲਾਂ ਦੇਖੋ, 100 ਸਾਖੀ ਦੇ ਵਿੱਚ ਲਿਖਿਆ, ਕਹਿੰਦੇ ਵੀ ਇਸ ਤਰੀਕੇ ਦੇ ਨਾਲ ਜੰਗ ਯੁੱਧ ਹੋਣੇ ਨੇ, ਭਾਰਤ ਪਾਕਿਸਤਾਨ ਦਾ ਜੰਗ ਹੋਣਾ ਹੈ, ਅਮਰੀਕਾ ਨੇ ਸਾਥ ਦੇਣਾ ਹੈ, ਫਿਰ ਯੂਕਰੇਨ ਨੇ ਆਉਣਾ, ਫਿਰ ਰੂਸ ਤੋਂ ਇਸ ਤਰੀਕੇ ਨਾਲ ਹੈ ਨਾ ਲੇਹ ਲੰਕ ਅਵਤਾਰ ਨੇ ਆਉਣਾ ਹੈਗਾ। ਤੁਸੀਂ ਦਸਵਾਂ ਪਾਤਸ਼ਾਹ ਦੀ ਬਾਣੀ ਨਾ ਅੱਧੇ ਤਾਂ ਮੰਨਦੇ ਹੀ ਨਹੀਂ ਵੀ ਦਸਮ ਗ੍ਰੰਥ ਹੈ, ਹੈ ਹੀ ਨਹੀਂ। ਅੱਧੇ ਕੁ ਜਿਹੜੇ ਮੰਨਦੇ ਆ ਵਿਚਾਰੇ ਭੋਲੇ ਭਾਲੇ ਹਨਾ, ਮੰਨਣਾ ਵੀ ਚਾਹੁੰਦੇ ਆ ਵੀ ਹੁੰਦਾ ਜਿੱਦਾਂ ਕਿ ਚਲੋ ਕੁਛ ਵੀ ਹੈ, ਚਾਹੇ ਆਪਣੇ ਪਿਤਾ ਜੀ ਨੇ ਲਿਖਿਆ ਵੀ ਆਪਾਂ ਚਲੋ ਪੜ੍ਹ ਲਈਏ। ਤਾਂ ਬ੍ਰਹਮ ਕਵਚ ਦੀ ਬਾਣੀ ਦਾ ਬਹੁਤ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਏ ਨੇ ਕਿ ਉਹਨਾਂ ਨੂੰ ਡਰਾਉਂਦੇ ਆ ਵੀ ਅਗਰ ਤੁਸੀਂ ਬ੍ਰਹਮ ਕਵਚ ਨੂੰ ਗਲਤ ਪੜ੍ਹਤਾ ਤਾਂ ਇਹ ਹੋ ਜਾਊਗਾ, ਜੇ ਇਹ ਪੜ੍ਹਤਾ ਤਾਂ ਇਹ ਹੋ ਜਾਊਗਾ। ਤਾਂ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਕਹਿੰਦਾ ਇਹ ਪੰਡਤਾਂ ਨੇ ਲਿਖਿਆ, ਕਿਸੇ ਨੇ ਵੀ ਲਿਖਿਆ, ਲਿਖੀ ਤਾਂ ਸੱਚਾਈ ਹੋਈ ਹੈ। ਜੋ ਉਸ ਦੇ ਵਿੱਚ ਲਿਖਿਆ ਉਹ ਤੁਹਾਡੇ ਸਾਹਮਣੇ ਹੁਣ ਹੋ ਰਿਹਾ ਜਾਂ ਨਹੀਂ ਹੋ ਰਿਹਾ, ਇਹ ਤੁਸੀਂ ਖੁਦ ਸੋਚ ਕੇ ਦੇਖ ਲਿਓ। ਦੇਖੋ, ਗੁਰਬਾਣੀ ਦੇ ਵਿੱਚ ਅਗਰ ਇਹ ਚੀਜ਼ਾਂ ਲਿਖੀਆਂ ਹੋਈਆਂ ਨੇ ਵੀ ਇਹ ਕਲਯੁਗ ਦੇ ਵਿੱਚ ਹੋਵੇਗਾ, ਹਜੇ ਤਾਂ ਕੁਝ ਵੀ ਨਹੀਂ, ਹਜੇ ਤਾਂ ਸ਼ੁਰੂਆਤ ਹੈ। 2026-27 ਤੱਕ ਇੰਨੀ ਹਾਹਾਕਾਰ ਮਚਣੀ ਹੈਗੀ ਕਿ ਆਪਾਂ ਉਹਦਾ ਅੰਦਾਜ਼ਾ ਵੀ ਨਹੀਂ ਲਾ ਸਕਦੇ। ਫਿਰ ਗੁਰੂ ਸਾਹਿਬ ਜੀ ਨੂੰ ਸਿੱਖਾਂ ਨੇ ਪੁੱਛਿਆ ਵੀ ਹੈ ਕਿ ਵਾਹਿਗੁਰੂ ਜੀ, ਜਦੋਂ ਇਹ ਸਭ ਕੁਝ ਹੋਣਾ ਤਾਂ ਕੀ ਹੋਣਾ ਅੱਗੇ? ਗੁਰੂ ਸਾਹਿਬ ਜੀ ਨੇ ਫਿਰ ਇਹ ਵੀ ਦੱਸਿਆ ਕਿ ਇੰਨਾ ਜ਼ਿਆਦਾ ਜਿਹੜੀਆਂ ਬਾਹਰਲੀਆਂ ਮੁਲਕਾਂ ਦੀਆਂ ਫੌਜਾਂ ਨੇ ਆਉਣਾ, ਆਪਣੀਆਂ ਬਹੂ ਬੇਟੀਆਂ ਨੇ, ਉਹਨਾਂ ਦੀਆਂ ਪੱਤਾਂ, ਉਹਨਾਂ ਦੀਆਂ ਇੱਜ਼ਤਾਂ ਰੋਲਣੀਆਂ ਨੇ, ਭਾਈਆਂ ਦੇ ਪਿਓਆਂ ਦੇ ਸਾਹਮਣੇ ਉਹਨਾਂ ਦੇ ਪੱਤਾਂ ਇੱਜ਼ਤਾਂ ਰੋਲਣੀਆਂ ਨੇ, ਬਲਾਤਕਾਰ ਹੋਣੇ ਨੇ, ਤੁਸੀਂ ਕੁਛ ਨਹੀਂ ਕਰ ਪਾਓਗੇ। ਫਿਰ ਉਸ ਤੋਂ ਬਾਅਦ ਵਾਹਿਗੁਰੂ ਜੀ ਖੁਦ ਅਵਤਾਰ ਧਾਰ ਕੇ ਆਉਣਗੇ। ਕਹਿੰਦੇ ਜਦੋਂ ਫਿਰ ਧਰਤੀ ਤੇ ਪਾਪ ਵੱਧ ਜਾਂਦਾ ਹੈ ਨਾ, ਤਾਂ ਫਿਰ ਧਰਤੀ ਪੁਕਾਰ ਕਰਦੀ ਹੈ, ਫਿਰ ਜਿਹੜੀਆਂ ਰੱਬੀ ਰੂਹਾਂ ਨੇ ਫਿਰ ਉਹ ਪੁਕਾਰ ਕਰਦੀਆਂ ਨੇ ਕਿ ਵਾਹਿਗੁਰੂ ਜੀ, ਹੁਣ ਤਾਂ ਤੈਨੂੰ ਹੀ ਆਉਣਾ ਪਵੇਗਾ। ਫਿਰ ਵਾਹਿਗੁਰੂ ਜੀ ਅਵਤਾਰ ਧਾਰ ਕੇ ਆਉਣਗੇ ਤੇ ਫਿਰ ਪਾਪੀਆਂ ਦਾ ਨਾਸ ਹੋਵੇਗਾ। ਜਿਵੇਂ ਕਿ ਤੁਸੀਂ ਪਹਿਲਾਂ ਵੀ ਸੁਣਿਆ, ਹੁਣ ਇਹ ਤਾਂ ਆਪਣੀ ਸੁਣਨ ਦੀਆਂ ਸਾਰੀਆਂ ਨਹੀਂ ਕਿ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਬੈਰਾਗੀ ਸਾਧੂ ਬਣ ਚੁੱਕੇ ਸੀ। ਉਹਨਾਂ ਨੂੰ ਆਪਦਾ ਪਿਛਲਾ ਜਨਮ ਕੁਝ ਵੀ ਯਾਦ ਨਹੀਂ ਸੀਗਾ। ਉਹ ਵੀ ਇੱਕ ਬੈਰਾਗ ਉਹਨਾਂ ਨੂੰ ਲੱਗਿਆ ਸੀਗਾ ਕਿ ਹਿਰਨੀ ਦੇ ਸ਼ਿਕਾਰ ਕੀਤਾ ਉਹਨਾਂ ਨੇ, ਹਿਰਨੀ ਦੇ ਪੇਟ ਦੇ ਵਿੱਚ ਬੱਚੇ ਸੀ, ਜਦੋਂ ਉਹਨਾਂ ਦਾ ਤੀਰ ਵੱਜਿਆ ਤਾਂ ਉਹ ਬੱਚੇ ਤੜਪ ਤੜਪ ਕੇ ਮਰ ਗਏ ਤੇ ਉਹਨਾਂ ਦੇ ਮਨ ਦੇ ਵਿੱਚ ਇੰਨਾ ਬੈਰਾਗ ਆਇਆ ਕਿ ਉਹ ਇੱਕ ਸਾਧੂ ਬਣ ਗਏ। ਫਿਰ ਗੁਰੂ ਸਾਹਿਬ ਜੀ ਨੇ ਜਾ ਕੇ, ਦੇਖੋ, ਗੁਰੂ ਸਾਹਿਬ ਜੀ ਖੁਦ ਕਿਉਂ ਨਹੀਂ ਕਰ ਸਕਦੇ ਸੀ? ਸਾਰੀਆਂ ਚੀਜ਼ਾਂ ਉਹਨਾਂ ਦੇ ਵੱਸ 'ਚ ਸੀ, ਪਰ ਗੁਰੂ ਸਾਹਿਬ ਜੀ ਨੇ ਆਪਣੇ ਸਿੱਖਾਂ ਨੂੰ ਇੰਨਾ ਕੁ, ਆਪਣੇ ਪਿਆਰਿਆਂ ਨੂੰ ਇੰਨਾ ਕੁ ਕਾਬਿਲ ਬਣਾਇਆ ਕਿ ਤੁਸੀਂ ਇਸ ਚੀਜ਼ ਨੂੰ ਕਰ ਸਕਦੇ ਹੋ।
ਤਾਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਤੁਹਾਨੂੰ ਪਤਾ ਹੈ ਵੀ ਪੰਜ ਤੀਰ ਦਿੱਤੇ ਗਏ, ਸੌਂਪੇ, ਤੇ ਫਿਰ ਉਹਨਾਂ ਨੇ ਆ ਕੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ। ਠੀਕ ਹੈ ਕਿ ਹੁਣ ਕਤਲੇਆਮ ਜਦੋਂ ਹੁੰਦਾ ਹੈ, ਕਹਿੰਦੇ ਕੁਝ ਵੀ ਹੁੰਦਾ ਤਾਂ ਉਹਦੇ ਵਿੱਚ ਨੁਕਸਾਨ ਸਾਰਿਆਂ ਦਾ ਹੁੰਦਾ ਹੈ। ਤਾਂ ਇਸ ਤੋਂ ਬਚਣ ਦਾ ਕੀ ਉਪਾਅ ਹੈ? ਬਚਣ ਦਾ ਉਪਾਅ ਹੈ ਕਿ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਵਿੱਚ ਏਕਾ ਰੱਖੋ। ਤੁਸੀਂ ਦੇਖਿਆ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਸੀਗੇ ਤਾਂ ਉਸ ਟਾਈਮ ਸਿੱਖ ਰਾਜ ਸੀਗਾ, ਪਰ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਖਤਮ ਕਿਵੇਂ ਹੋਇਆ? ਕਿਉਂਕਿ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਘਰ ਦੇ ਵਿੱਚ ਫੁੱਟ ਪੈ ਗਈ। ਉਹਨਾਂ ਦੀ ਪਤਨੀ ਨੂੰ ਅਲੱਗ ਤੋਂ ਸਿਖਾਤਾ, ਉਹਨਾਂ ਦੇ ਬੇਟਿਆਂ ਨੂੰ ਅਲੱਗ ਤੋਂ, ਤੇ ਉਹਨਾਂ ਦੇ ਘਰ ਨੂੰ ਇੰਨਾ ਜ਼ਿਆਦਾ ਪਾੜਤਾ। ਜਦੋਂ ਤੀਜਾ ਬੰਦਾ ਵਿੱਚ ਰਲ ਕੇ ਪੁਆੜਾ ਪਾ ਦਿੰਦਾ ਨਾ, ਇਹੀ ਘਰਾਂ ਦੇ ਵਿੱਚ ਹੁੰਦਾ। ਜਦੋਂ ਸੱਸ ਨੂੰਹ ਦੀ ਆਪਸ ਦੇ ਵਿੱਚ ਪਿਆਰ ਹੁੰਦਾ ਨਾ, ਤਾਂ ਲਵੇ ਵਾਲੀਆਂ ਗੁਆਂਢਣਾਂ ਤੋਂ, ਰਿਸ਼ਤੇਦਾਰਾਂ ਤੋਂ, ਕਿਸੇ ਤੋਂ ਦੇਖਿਆ ਨਹੀਂ ਜਾਂਦਾ ਹੁੰਦਾ। ਤਾਂ ਉਹਨੇ ਆ ਕੇ ਕੋਈ ਨਾ ਕੋਈ ਤੈ ਸਿਰਾ ਮਾਰਨੀ ਹੈ, ਤੇਰੀ ਸੱਸ ਤਾਂ ਐਂ ਕਹਿੰਦੀ ਤੇ ਤੇਰੀ ਨੂੰਹ ਤਾਂ ਐਂ ਕਹਿੰਦੀ ਸੀ। ਉਹ ਜਿਹੜੀਆਂ ਕੰਨਾਂ ਦੀਆਂ ਕੱਚੀਆਂ ਸੱਸ ਨੂੰਹਾਂ ਹੁੰਦੀਆਂ ਨੇ ਨਾ, ਉਹ ਬਿਨਾਂ ਇਸ ਗੱਲ ਤੋਂ ਸਰਚ ਕੀਤੇ ਹੋਏ ਕਿ ਗੱਲ ਹੈਗੀ ਕੀ ਹੈ, ਆਪਣੇ ਆਪਸ 'ਚ ਲੜ ਪੈਂਦੀਆਂ ਨੇ ਤੇ ਆਪਣੇ ਘਰ ਬਰਬਾਦ ਕਰ ਲੈਂਦੇ ਨੇ। ਸਾਡੇ ਪਾਪਾ ਜੀ ਕਹਿੰਦੇ ਹੁੰਦੇ ਆ ਨਾ, ਕਹਿੰਦੇ, "ਪੁੱਤ ਵੀ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ।" ਜਿਹੜੇ ਸਿਆਣੇ ਬਜ਼ੁਰਗ ਹੁੰਦੇ ਆ ਨਾ, ਉਹ ਆਪਣੇ ਬੱਚਿਆਂ ਨੂੰ ਜ਼ਰੂਰ ਸਮਝਾਉਂਦੇ ਆ ਕਿ ਜਿਹੜੀ ਕੋਈ ਬਾਹਰੋਂ ਜਨਾਨੀ ਆ ਕੇ ਤੇਰੇ ਕੋਲੇ ਤੇਰੀ ਸੱਸ ਦੀ ਜਾਂ ਤੇਰੀ ਸੱਸ ਕੋਲੇ ਤੇਰੀ ਚੁਗਲੀ ਕਰੇ, ਤਾਂ ਸਮਝ ਲਓ ਵੀ ਉਹ ਤੁਹਾਡੇ ਘਰ ਨੂੰ ਪਾੜਨ ਆਈ ਹੈ। ਇਸ ਚੀਜ਼ ਨੂੰ ਧਿਆਨ ਰੱਖਿਆ ਕਰੋ। ਦੇਖੋ, ਕਹਿਣ ਤੋਂ ਮੇਰਾ ਭਾਵ ਹੈ ਕਿ ਦੇਖੋ, ਜੇ ਆਪਾਂ ਡਰੀ ਜਾਵਾਂਗੇ, ਆਪਾਂ ਕੁਝ ਨਹੀਂ ਕਰਾਂਗੇ, ਇਦਾਂ ਕੁਝ ਨਹੀਂ ਹੋਣ ਵਾਲਾ ਨਾ। ਇਹ ਜ਼ਿੰਦਗੀ ਹੈ, ਇਹਨੂੰ ਇਸੇ ਤਰੀਕੇ ਨਾਲ ਸੰਘਰਸ਼ ਦੇ ਨਾਲ ਚੱਲਣਾ ਹੈਗਾ, ਆਪਣੇ ਕੰਮਕਾਜਾਂ ਨੂੰ ਕਰਨਾ ਹੈ। ਤੇ ਨਾਲ ਵਾਹਿਗੁਰੂ ਜੀ ਨੇ ਦੱਸਿਆ ਕਿ ਤੁਸੀਂ ਇਸ ਮਾੜੇ ਸਮੇਂ ਤੋਂ ਬਚ ਕਿਵੇਂ ਸਕਦੇ ਹੋ। ਇਸ ਮਾੜੇ ਸਮੇਂ ਤੋਂ ਬਚਣ ਦਾ ਇੱਕੋ ਤਰੀਕਾ ਹੈ, ਵਾਹਿਗੁਰੂ ਪਰਮੇਸ਼ਰ ਦੇ ਲੜ ਲੱਗਣਾ। ਜਿੱਥੇ ਬਾਣੀ ਪੜ੍ਹੀ ਜਾਵੇਗੀ, ਤੁਸੀਂ ਸੁਣਿਆ ਨਾ, ਕਹਿੰਦੇ 12 12 ਕੋਹ ਤੇ ਦੀਵਾ ਜਗਣਾ। ਉਹ ਕਿਵੇਂ ਜਗਣਾ ਹੈ? ਕਿਉਂਕਿ ਦੁਨੀਆ ਤੋਂ ਸਾਰਿਆਂ ਨੇ ਖਤਮ ਹੋ ਜਾਣਾ, ਜਿਹੜੇ ਕਿ ਲੇਹ ਲੰਕ ਅਵਤਾਰ ਨੇ ਕਹਿੰਦੇ ਆਉਣਾ, ਉਹਨੇ ਸਭ ਤੋਂ ਪਹਿਲਾਂ ਜਿਹੜਾ ਦੁਨੀਆ ਤੇ ਪਾਪ ਵਧਿਆ ਹੋਇਆ ਨਾ, ਇਹਨੂੰ ਤਹਿਸ ਨਹਿਸ ਕਰਨਾ ਹੈ। ਫਿਰ ਉਹਨਾਂ ਨੇ ਬਚਣਾ ਹੈ ਇੱਥੇ ਜਿਹੜੇ ਕਿ ਵਾਹਿਗੁਰੂ ਜੀ ਦੇ ਪਿਆਰੇ ਨੇ, ਜਿਹੜੇ ਕਿ ਰੱਬ ਦੇ ਪਿਆਰੇ ਨੇ। ਦੇਖੋ, ਜ਼ਿੰਦਗੀ ਪਤਾ ਨਹੀਂ ਕਿੰਨੀ ਕੁ ਹੈਗੀ ਹੈ, ਕਿੰਨੀ ਕੁ ਨਹੀਂ। ਬੈਰ ਵਿਰੋਧ ਛੱਡ ਕੇ ਨਾ ਸਾਰਿਆਂ ਨਾਲ ਪਿਆਰ ਨਾਲ ਰਹੀਏ, ਕਿਉਂਕਿ ਕੋਈ ਪਤਾ ਨਹੀਂ ਕਿੱਥੇ ਜਾ ਕੇ ਇਹ ਖਤਮ ਹੋ ਜਾਵੇ। ਹੁਣ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਕੁਝ ਨਹੀਂ ਕਰ ਸਕਦੇ। ਕੋਈ ਹੜ੍ਹ ਆ ਗਿਆ, ਤੂਫਾਨ ਆ ਗਿਆ, ਬੰਬ ਫਟ ਗਿਆ, ਧਰਤੀ ਤੋਂ ਜਵਾਲਾਮੁਖੀ ਫਟ ਗਿਆ, ਕੀ ਕਰ ਲਾਂਗੇ? ਕੁਝ ਨਹੀਂ ਕਰ ਸਕਦੇ। ਇਸੇ ਲਈ ਸਾਰਾ ਕੁਝ ਖਤਮ ਕਰਕੇ ਤਾਂ ਪਿਆਰ ਨਾਲ ਰਹੋ। ਜੋ ਵੀ ਤੁਹਾਡੀ ਲਾਈਫ ਹੈਗੀ, ਜ਼ਿੰਦਗੀ ਹੈਗੀ, ਇਹ ਜ਼ਿੰਦਗੀ ਵਾਹਿਗੁਰੂ ਜੀ ਨੇ ਪਤਾ ਨਹੀਂ ਕਿਵੇਂ ਬਖਸ਼ਤੀ ਇਨਸਾਨ ਜੂਨੀ, ਨਹੀਂ ਤਾਂ ਡੰਗਰ ਪਸ਼ੂਆਂ ਦੀਆਂ ਜੂਨਾਂ ਦੇ ਵਿੱਚ ਧੱਕੇ ਖਾ ਖਾ ਕੇ ਆਏ ਹੋਣਗੇ। ਤਾਂ ਸਿਮਰਨ ਦੇ ਲੜ ਲੱਗ ਜਾਓ। ਆਪਣੇ ਘਰਾਂ ਦੇ ਵਿੱਚ ਸੁਖਮਨੀ ਸਾਹਿਬ ਜੀ ਦੇ ਪਾਠ, ਜਪਜੀ ਸਾਹਿਬ ਜੀ ਦੇ ਪਾਠ ਸ਼ੁਰੂ ਕਰੋ। ਤੁਰਦੇ ਫਿਰਦੇ, ਆਪਦੇ ਕੰਮ ਕਾਜ ਕਰਦੇ ਵਾਹਿਗੁਰੂ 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 ਸਿਮਰਨ ਕਰੋ। ਕਹਿੰਦੇ ਅਗਰ ਤੁਹਾਨੂੰ ਸਿਮਰਨ ਕਰਦੇ ਮ੍ਰਿਤਿੂ ਆਉਂਦੀ ਵੀ ਹੈ ਨਾ, ਤਾਂ ਤੁਹਾਡੀ ਹਾਜ਼ਰੀ ਸਿੱਧੀ ਸੱਚਖੰਡ ਵਿੱਚ ਲੱਗੇਗੀ। ਕਿਉਂਕਿ ਗੁਰੂ ਸਾਹਿਬ ਜੀ ਨੇ ਕਿਹਾ, ਕਹਿੰਦੇ ਜਿਹੜੇ ਮੇਰੇ ਸਿੱਖ ਦੇ ਕੇਸ ਰੱਖੇ ਹੋਣਗੇ ਨਾ, ਤਾਂ ਮੈਂ ਕੇਸਾਂ ਤੋਂ ਪਹਿਚਾਨ ਲੂੰਗਾ ਵੀ ਇਹ ਮੇਰਾ ਸਿੱਖ ਹੈ।
ਬਾਣੀ ਪੜ੍ਹਾਂਗੇ, ਜਾਣਦੇ ਨਹੀਂ ਗੁਰੂ ਇਹ ਆਪਾਂ ਵੀ ਹਾਂ ਗੁਰੂ ਸਾਹਿਬ ਸਭ ਜਾਣੀ ਜਾਣ ਨੇ, ਸਿਰਫ ਇਹ ਆਪਾਂ ਨੂੰ ਕਲਯੁਗੀਆਂ ਨੂੰ ਵੀ ਪਾਪ ਤੋਂ ਬਚਣ ਦਾ ਇੱਕ ਤਰੀਕਾ ਦੱਸਿਆ ਗੁਰੂ ਸਾਹਿਬ ਜੀ ਨੇ। ਬ੍ਰਹਮ ਕਵਚ ਦੀ ਬਾਣੀ, ਰੱਖਿਆ ਦੇ ਸ਼ਬਦ, ਕੀਰਤਨ ਸੋਹਿਲਾ ਸਾਹਿਬ, ਇਹ ਤੁਸੀਂ ਜ਼ਰੂਰ ਆਪਣੇ ਘਰ ਦੇ ਵਿੱਚ ਪੜ੍ਹੋ, ਹਨਾ। ਸੁਖਮਨੀ ਸਾਹਿਬ ਜੀ ਦੇ ਪਾਠ ਆਪਣੇ ਘਰਾਂ ਦੇ ਵਿੱਚ ਪ੍ਰਕਾਸ਼ ਕਰੋ। ਜਿੰਨਾ ਵੀ ਤੁਹਾਨੂੰ ਟਾਈਮ ਲੱਗਦਾ, ਤੁਸੀਂ ਓਨਾ ਟਾਈਮ ਬਹਿ ਕੇ ਬਾਣੀ ਨੂੰ ਪੜ੍ਹੋ। ਨਾਲੇ ਤੇ ਇਹਦੇ ਨਾਲ ਤੁਹਾਡੇ ਜਿਹੜੇ ਦੁਨਿਆਵੀ ਕੰਮਕਾਜ ਨੇ, ਉਹ ਵੀ ਬਰਕਤਾਂ ਹੋਣਗੀਆਂ, ਧਨ ਦੌਲਤਾਂ ਦੀ ਤੁਹਾਡੇ ਕਦੇ ਕਮੀ ਨਹੀਂ ਰਹੇਗੀ। ਤੇ ਦੂਸਰਾ, ਜਿਹੜੀ ਮੁਸ਼ਕਿਲ ਦੀ ਘੜੀ ਹੈ, ਆਉਣ ਵਾਲਾ ਮੁਸ਼ਕਿਲ ਸਮਾਂ, ਉਹ ਤੋਂ ਵੀ ਤੁਸੀਂ ਬਚੋਗੇ। ਤੇ ਆਪਣੇ ਬੱਚਿਆਂ ਨੂੰ ਸ਼ੁਭ ਸਿੱਖਿਆ ਦੇਵੋ, ਉਹਨਾਂ ਨੂੰ ਕਹੋ, ਬੇਟਾ ਬਾਹਰ ਜਾਂਦੇ ਹੋ ਤਾਂ ਭੜਕਾਓ ਨਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ, ਹਿੰਦੂ, ਮੁਸਲਿਮ, ਸਿੱਖ ਕੁਛ ਨਹੀਂ, ਤੁਸੀਂ ਸਾਰੇ ਭੈਣ ਭਰਾ ਹੋ, ਆਪਸ ਦੇ ਵਿੱਚ ਰਲ ਕੇ ਰਹੋ, ਕਿਉਂਕਿ ਬੱਚੇ ਨੇ, ਬੱਚਿਆਂ ਨੂੰ ਭੜਕਾਉਂਦਾ ਨਾ ਕੋਈ ਤਾਂ ਬਹੁਤ ਜਲਦੀ ਭੜਕ ਜਾਂਦੇ ਨੇ। ਇਸ ਲਈ ਆਪਣੇ ਬੱਚਿਆਂ ਨੂੰ ਵੀ ਸਮਝਾਈਏ, ਸਾਰੇ ਪਰਿਵਾਰ ਭੈਣ ਭਰਾ ਰਲ ਮਿਲ ਕੇ ਰਹੀਏ। ਤਾਂ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਘਰਾਂ ਦੇ ਵਿੱਚ ਸੇਫ ਰਹਿਣਾ, ਦੂਜੇ ਭੈਣ ਭਰਾ ਦਾ ਸਾਥ ਨਿਭਾਉਣਾ ਤੇ ਵੱਧ ਤੋਂ ਵੱਧ ਸਿਮਰਨ ਦੇ ਨਾਲ ਜੁੜ ਜਾਓ ਜੀ।